ਬਾਦਲ ਦਲ ਦੀ ਮੀਟਿੰਗ ਦੌਰਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨਾਲ ਸੁਖਬੀਰ ਬਾਦਲ ਨੇ ਕੀਤਾ ਵੱਡਾ ਮਜ਼ਾਕ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿਖੇ ਕਬੂਲੇ ਗੁਨਾਹਾਂ ਤੋਂ ਮੁੱਕਰਿਆ, ਗੁਨਾਹਾਂ ਤੋਂ ਭੱਜਿਆ। ਬਿਆਨ ਦਿੰਦਿਆਂ ਕਿਹਾ ਕਿ ਸਾਡੇ ਤੇ ਝੂਠੇ ਇਲਜ਼ਾਮ ਲਗਾਏ ਗਏ, ਅਸੀਂ ਤਾਂ ਵਿਵਾਦ ਖਤਮ ਕਰਨ ਲਈ ਗੁਨਾਹ ਕਬੂਲ ਕੀਤੇ ਸਨ। ਜਿਹੜੇ ਵੀਰ ਭੈਣ bhai narain singh choura ਦੀ ਕਾਰਵਾਈ ਨੂੰ ਗਲਤ ਠਹਿਰਾ ਰਹੇ ਸਨ, ਤੁਹਾਨੂੰ ਹੁਣ ਪਤਾ ਲੱਗਾ ਜਾਂ ਨਹੀਂ ਕਿ bhai narain singh choura ਦੀ ਕਾਰਵਾਈ ਬਿਲਕੁਲ ਦਰੁਸਤ ਸੀ। ਜਿਹੜੇ ਵੀਰ ਭੈਣ ਕਹਿ ਰਹੇ ਸੀ ਕਿ ਜੋ ਨਿਮਾਣਾ ਸਿੱਖ ਬਣ ਕੇ ਰੱਬ ਦੇ ਦਰ ਤੇ ਆ ਗਿਆ, ਉਸ ਨੂੰ ਮਾਫ ਕਰ ਦੇਣਾ ਚਾਹੀਦਾ, ਉਸ ਦੇ ਗੁਨਾਹਾਂ ਨੂੰ ਭੁਲਾ ਦੇਣਾ ਚਾਹੀਦਾ। ਆਹ ਦੇਖ ਲਓ, ਨਿਮਾਣਾ ਸਿੱਖ ਜੋ ਲੱਤ ਤੇ ਝੂਠਾ ਪਲਸਤਰ ਲਗਵਾ ਕੇ ਹੰਕਾਰੀ ਬਣ ਕੇ ਆਇਆ ਸੀ, ਰਾਜਨੀਤਿਕ ਤਾਕਤ ਹਾਸਲ ਕਰਨ ਲਈ ਸਜ਼ਾ ਲਵਾਉਣ ਵਾਲਾ ਡਰਾਮਾ ਕਰਨ ਆਇਆ ਸੀ ਅਤੇ ਆਪਣੇ ਕਬੂਲੇ ਹੋਏ ਸਾਰੇ ਗੁਨਾਹਾਂ ਤੋਂ ਭੱਜ ਗਿਆ। ਸਰਵ ਉੱਚ ਅਤੇ ਸਿਰਮੌਰ ਅਸਥਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿਖੇ ਸੁਖਬੀਰ ਬਾਦਲ ਅਤੇ ਇਸ ਦੀ ਕੰਪਨੀ ਬੇਈਮਾਨੀਆਂ ਅਤੇ ਪਾਪ ਕਬੂਲਣ ਤੋਂ ਬਾਅਦ, ਸਜ਼ਾ ਲਵਾਉਣ ਦਾ ਡਰਾਮਾ ਰਚਣ ਤੋਂ ਬਾਅਦ ਹੁਣ ਸਾਰੇ ਪਾਪਾਂ ਤੋਂ ਮੁੱਕਰ ਗਏ ਹਨ। ਜਿਹੜਾ ਵਿਅਕਤੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿਖੇ ਸਾਰੇ ਪਾਪ ਕਬੂਲ ਰਿਹਾ ਸੀ, ਹੁਣ ਉਹ ਆਖ ਰਿਹਾ ਹੈ ਕਿ ਸਾਡੇ ਤੇ ਝੂਠੇ ਇਲਜ਼ਾਮ ਲਗਾਏ ਗਏ ਸਨ, ਅਸੀਂ ਵਿਵਾਦ ਨੂੰ ਖਤਮ ਕਰਨ ਲਈ ਗੁਨਾਹ ਕਬੂਲੇ। ਸੁਖਬੀਰ ਸਿਆਂ, ਜੇਕਰ ਤੇਰੇ ਤੇ ਝੂਠੇ ਇਲਜ਼ਾਮ ਲਗਾਏ ਗਏ ਸਨ, ਜੇਕਰ ਤੂੰ ਸੱਚਾ ਸੁੱਚਾ ਸੀ, ਤਾਂ ਫਿਰ ਵੇਲਣ 'ਚ ਤੇਰੀ ਐਸੀ ਕਿਹੜੀ ਬਾਂਹ ਆਈ ਹੋਈ ਸੀ ਕਿ ਤੂੰ ਸਾਰੇ ਗੁਨਾਹ ਕਬੂਲੇ? ਸੁਖਬੀਰ ਸਿਆਂ, ਤੇਰੇ ਇਸ ਬਿਆਨ ਤੋਂ ਭਾਵ ਕਿ ਬਾਦਲ ਦਲ ਨੇ ਇਜ਼ਹਾਰ ਆਲਮ, ਸੁਮੇਧ ਸੈਣੀ ਆਦਿ ਬੁੱਚੜ ਅਫਸਰਾਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਉੱਚ ਪਦਵੀਆਂ, ਤਰੱਕੀਆਂ ਨਹੀਂ ਦਿੱਤੀਆਂ। ਭਾਵ ਕਿ ਬਾਦਲ ਦਲ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਤੋਂ ਸਿੱਖ ਵਿਰੋਧੀ ਬਲਾਤਕਾਰੀ ਸਾਧ ਰਾਮ ਰਹੀਮ ਨੂੰ ਝੂਠੀ ਮੁਆਫੀ ਨਹੀਂ ਦਿੱਤੀ। ਭਾਵ ਕਿ ਬਾਦਲ ਦਲ ਨੇ ਬਹਿਬਲ ਕਲਾਂ ਵਿਖੇ ਸਿੱਖ ਸੰਗਤਾਂ ਤੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ ਸਨ। ਭਾਵ ਕਿ ਬਾਦਲ ਦਲ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦੇ ਦੋਸ਼ੀਆਂ ਦੀ ਮਦਦ ਨਹੀਂ ਕੀਤੀ, ਬੇਅਦਬੀ ਦੇ ਦੋਸ਼ੀਆਂ ਦੀ ਸਹਾਇਤਾ ਨਹੀਂ ਕੀਤੀ। ਵਾਹ ਓ ਸੁਖਬੀਰ ਸਿਆਂ, ਤੂੰ ਤੇ ਤੇਰੀ ਬਾਦਲ ਕੰਪਨੀ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨਾਲ ਬਹੁਤ ਵੱਡਾ ਮਜ਼ਾਕ ਕੀਤਾ ਹੈ, ਮਖੌਲ ਕੀਤਾ ਹੈ। ਬਾਦਲ ਦਲ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਚੈਲੰਜ ਕੀਤਾ ਹੈ। ਤੁਹਾਡੇ ਪਾਪ, ਤੁਹਾਡੀਆਂ ਗੱਦਾਰੀਆਂ, ਤੁਹਾਡੀਆਂ ਬੇਈਮਾਨੀਆਂ ਤਾਂ ਪਹਿਲਾਂ ਹੀ ਬਹੁਤ ਵੱਡੀਆਂ ਹਨ, ਜੋ ਕਿ ਨਾ ਬਖਸ਼ਣਯੋਗ ਹਨ, ਪਰ ਹੁਣ ਤੁਸੀਂ ਇੱਕ ਹੋਰ ਵੱਡਾ ਘੋਰ ਪਾਪ ਕਮਾ ਲਿਆ। ਸੁਖਬੀਰ ਸਿਆਂ, ਪੰਥ ਅਤੇ ਪੰਜਾਬ ਨੇ ਤਾਂ ਪਹਿਲਾਂ ਹੀ ਤੈਨੂੰ ਤੇ ਤੇਰੀ ਕੰਪਨੀ ਨੂੰ ਕਦੇ ਮੁਆਫ ਨਹੀਂ ਕਰਨਾ ਸੀ। ਅਕਾਲ ਪੁਰਖ ਵਾਹਿਗੁਰੂ ਜੀ ਵੀ ਤੁਹਾਨੂੰ ਸਜ਼ਾਵਾਂ ਦੇ ਹੀ ਰਹੇ ਹਨ। ਇੱਕ ਸਮਾਂ ਸੀ ਜਦ ਪੰਜਾਬ ਉੱਤੇ ਤੁਸੀਂ ਪੰਦਰਾਂ ਸਾਲ ਲਗਾਤਾਰ ਰਾਜ ਕੀਤਾ, ਪਰ ਮੌਜੂਦਾ ਸਮੇਂ ਵਿੱਚ ਬਾਦਲ ਦਲ ਦਾ ਵਿਧਾਇਕ, ਐਮ ਐਲ ਏ ਬਣਨਾ ਵੀ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਭਾਵ ਕਿ ਸਜ਼ਾ ਤੁਸੀਂ ਭੁਗਤ ਹੀ ਰਹੇ ਹੋ। ਜਿਵੇਂ ਜਿਵੇਂ ਸਮਾਂ ਬੀਤਦਾ ਜਾਵੇਗਾ, ਸਜ਼ਾ ਸਖਤ ਹੁੰਦੀ ਜਾਵੇਗੀ। ਤੁਸੀਂ ਇੱਕ ਤੋਂ ਬਾਅਦ ਇੱਕ ਹੋਰ ਪਾਪ ਕਮਾ ਰਹੇ ਹੋ। ਬਾਦਲ ਦਲ ਦਾ ਅਖੀਰ ਬਹੁਤ ਖਤਰਨਾਕ ਅਤੇ ਘਾਤਕ ਹੋਵੇਗਾ। ਸ਼ਹੀਦ ਭਾਈ ਦੀਪ ਸਿੰਘ ਸਿੱਧੂ ਜੀ ਕਹਿੰਦੇ ਹੁੰਦੇ ਸੀ ਕਿ ਦੁਨੀਆ ਦੇ ਮਿਹਣੇ ਭਾਵੇਂ ਲੱਖ ਲੈ ਲਿਓ, ਪਰ ਦੇਖਿਓ ਕਿਤੇ ਪੰਥ ਦਾ ਮਿਹਣਾ ਨਾ ਲੈ ਲਿਓ। ਤੁਸੀਂ ਤਾਂ ਪੰਥ ਦੇ ਲੱਖਾਂ ਹੀ ਮਿਹਣੇ ਲੈ ਲਏ ਹਨ। ਤੁਹਾਡਾ ਅੰਤ ਬਹੁਤ ਮਾੜਾ ਹੋਵੇਗਾ। ਬਾਦਲ ਦਲ ਦੀ ਮੀਟਿੰਗ ਦੌਰਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨਾਲ ਸੁਖਬੀਰ ਬਾਦਲ ਨੇ ਕੀਤਾ ਵੱਡਾ ਮਜ਼ਾਕ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿੱਖੇ ਕਬੂਲੇ ਗੁਨਾਹਾਂ ਤੋਂ ਮੁੱਕਰਿਆ, ਗੁਨਾਹਾਂ ਤੋਂ ਭੱਜਿਆ। ਬਿਆਨ ਦਿੰਦਿਆਂ ਕਿਹਾ ਕਿ ਸਾਡੇ ਤੇ ਝੂਠੇ ਇਲਜ਼ਾਮ ਲਗਾਏ ਗਏ, ਅਸੀਂ ਤਾਂ ਵਿਵਾਦ ਖਤਮ ਕਰਨ ਲਈ ਗੁਨਾਹ ਕਬੂਲ ਕੀਤੇ ਸਨ। ਜਿਹੜੇ ਵੀਰ ਭੈਣ bhai narain singh choura ਦੀ ਕਾਰਵਾਈ ਨੂੰ ਗਲਤ ਠਹਿਰਾ ਰਹੇ ਸਨ, ਤੁਹਾਨੂੰ ਹੁਣ ਪਤਾ ਲੱਗਾ ਜਾਂ ਨਹੀਂ ਕਿ bhai narain singh choura ਦੀ ਕਾਰਵਾਈ ਬਿਲਕੁਲ ਦਰੁਸਤ ਸੀ। ਜਿਹੜੇ ਵੀਰ ਭੈਣ ਕਹਿ ਰਹੇ ਸੀ ਕਿ ਜੋ ਨਿਮਾਣਾ ਸਿੱਖ ਬਣ ਕੇ ਰੱਬ ਦੇ ਦਰ ਤੇ ਆ ਗਿਆ, ਉਸ ਨੂੰ ਮਾਫ ਕਰ ਦੇਣਾ ਚਾਹੀਦਾ, ਉਸ ਦੇ ਗੁਨਾਹਾਂ ਨੂੰ ਭੁਲਾ ਦੇਣਾ ਚਾਹੀਦਾ। ਆਹ ਦੇਖ ਲਓ, ਨਿਮਾਣਾ ਸਿੱਖ ਜੋ ਲੱਤ ਤੇ ਝੂਠਾ ਪਲਸਤਰ ਲਗਵਾ ਕੇ ਹੰਕਾਰੀ ਬਣ ਕੇ ਆਇਆ ਸੀ, ਰਾਜਨੀਤਿਕ ਤਾਕਤ ਹਾਸਲ ਕਰਨ ਲਈ ਸਜ਼ਾ ਲਵਾਉਣ ਵਾਲਾ ਡਰਾਮਾ ਕਰਨ ਆਇਆ ਸੀ ਅਤੇ ਆਪਣੇ ਕਬੂਲੇ ਹੋਏ ਸਾਰੇ ਗੁਨਾਹਾਂ ਤੋਂ ਭੱਜ ਗਿਆ। ਸਰਵ ਉੱਚ ਅਤੇ ਸਿਰਮੌਰ ਅਸਥਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿੱਖੇ ਸੁਖਬੀਰ ਬਾਦਲ ਅਤੇ ਇਸ ਦੀ ਕੰਪਨੀ ਬੇਈਮਾਨੀਆਂ ਅਤੇ ਪਾਪ ਕਬੂਲਣ ਤੋਂ ਬਾਅਦ ਸਜ਼ਾ ਲਵਾਉਣ ਦਾ ਡਰਾਮਾ ਰਚਣ ਤੋਂ ਬਾਅਦ ਹੁਣ ਸਾਰੇ ਪਾਪਾਂ ਤੋਂ ਮੁੱਕਰ ਗਏ ਹਨ। ਜਿਹੜਾ ਵਿਅਕਤੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿੱਖੇ ਸਾਰੇ ਪਾਪ ਕਬੂਲ ਰਿਹਾ ਸੀ, ਹੁਣ ਉਹ ਆਖ ਰਿਹਾ ਹੈ ਕਿ ਸਾਡੇ ਤੇ ਝੂਠੇ ਇਲਜ਼ਾਮ ਲਗਾਏ ਗਏ ਸਨ, ਅਸੀਂ ਵਿਵਾਦ ਨੂੰ ਖਤਮ ਕਰਨ ਲਈ ਗੁਨਾਹ ਕਬੂਲੇ। ਸੁਖਬੀਰ ਸਿਆਂ, ਜੇਕਰ ਤੇਰੇ ਤੇ ਝੂਠੇ ਇਲਜ਼ਾਮ ਲਗਾਏ ਗਏ ਸਨ, ਜੇਕਰ ਤੂੰ ਸੱਚਾ ਸੁੱਚਾ ਸੀ ਤਾਂ ਫਿਰ ਵੇਲਣ 'ਚ ਤੇਰੀ ਐਸੀ ਕਿਹੜੀ ਬਾਂਹ ਆਈ ਹੋਈ ਸੀ ਕਿ ਤੂੰ ਸਾਰੇ ਗੁਨਾਹ ਕਬੂਲੇ? ਸੁਖਬੀਰ ਸਿਆਂ, ਤੇਰੇ ਇਸ ਬਿਆਨ ਤੋਂ ਭਾਵ ਕਿ ਬਾਦਲ ਦਲ ਨੇ ਇਜ਼ਹਾਰ ਆਲਮ, ਸੁਮੇਧ ਸੈਣੀ ਆਦਿ ਬੁੱਚੜ ਅਫਸਰਾਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਉੱਚ ਪਦਵੀਆਂ, ਤਰੱਕੀਆਂ ਨਹੀਂ ਦਿੱਤੀਆਂ। ਭਾਵ ਕਿ ਬਾਦਲ ਦਲ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਤੋਂ ਸਿੱਖ ਵਿਰੋਧੀ ਬਲਾਤਕਾਰੀ ਸਾਧ ਰਾਮ ਰਹੀਮ ਨੂੰ ਝੂਠੀ ਮੁਆਫੀ ਨਹੀਂ ਦਿੱਤੀ। ਭਾਵ ਕਿ ਬਾਦਲ ਦਲ ਨੇ ਬਹਿਬਲ ਕਲਾਂ ਵਿਖੇ ਸਿੱਖ ਸੰਗਤਾਂ ਤੇ ਗੋਲੀ ਚਲਾਉਣ ਦੇ ਹੁਕਮ ਨਹੀਂ ਦਿੱਤੇ ਸਨ। ਭਾਵ ਕਿ ਬਾਦਲ ਦਲ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦੇ ਦੋਸ਼ੀਆਂ ਦੀ ਮਦਦ ਨਹੀਂ ਕੀਤੀ, ਬੇਅਦਬੀ ਦੇ ਦੋਸ਼ੀਆਂ ਦੀ ਸਹਾਇਤਾ ਨਹੀਂ ਕੀਤੀ। ਵਾਹ ਓ ਸੁਖਬੀਰ ਸਿਆਂ, ਤੂੰ ਤੇ ਤੇਰੀ ਬਾਦਲ ਕੰਪਨੀ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨਾਲ ਬਹੁਤ ਵੱਡਾ ਮਜ਼ਾਕ ਕੀਤਾ ਹੈ, ਮਖੌਲ ਕੀਤਾ ਹੈ। ਬਾਦਲ ਦਲ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਚੈਲੰਜ ਕੀਤਾ ਹੈ, ਤੁਹਾਡੇ ਪਾਪ, ਤੁਹਾਡੀਆਂ ਗੱਦਾਰੀਆਂ ਤੁਹਾਡੀਆਂ ਬੇਈਮਾਨੀਆਂ ਤਾਂ ਪਹਿਲਾਂ ਹੀ ਬਹੁਤ ਵੱਡੀਆਂ ਹਨ, ਜੋ ਕਿ ਨਾ ਬਖਸ਼ਣਯੋਗ ਹਨ, ਪਰ ਹੁਣ ਤੁਸੀਂ ਇੱਕ ਹੋਰ ਵੱਡਾ ਘੋਰ ਪਾਪ ਕਮਾ ਲਿਆ। ਸੁਖਬੀਰ ਸਿਆਂ, ਪੰਥ ਅਤੇ ਪੰਜਾਬ ਨੇ ਤਾਂ ਪਹਿਲਾਂ ਹੀ ਤੈਨੂੰ ਤੇ ਤੇਰੀ ਕੰਪਨੀ ਨੂੰ ਕਦੇ ਮੁਆਫ ਨਹੀਂ ਕਰਨਾ ਸੀ। ਅਕਾਲ ਪੁਰਖ ਵਾਹਿਗੁਰੂ ਜੀ ਵੀ ਤੁਹਾਨੂੰ ਸਜ਼ਾਵਾਂ ਦੇ ਹੀ ਰਹੇ ਹਨ। ਇੱਕ ਸਮਾਂ ਸੀ ਜਦ ਪੰਜਾਬ ਉੱਤੇ ਤੁਸੀਂ ਪੰਦਰਾਂ ਸਾਲ ਲਗਾਤਾਰ ਰਾਜ ਕੀਤਾ, ਪਰ ਮੌਜੂਦਾ ਸਮੇਂ ਵਿੱਚ ਬਾਦਲ ਦਲ ਦਾ ਵਿਧਾਇਕ ਐਮ ਐਲ ਏ ਬਣਨਾ ਵੀ ਬਹੁਤ ਜ਼ਿਆਦਾ ਔਖਾ ਹੋਇਆ ਪਿਆ। ਭਾਵ ਕਿ ਸਜ਼ਾ ਤੁਸੀਂ ਭੁਗਤ ਹੀ ਰਹੇ ਹੋ। ਜਿਵੇਂ ਜਿਵੇਂ ਸਮਾਂ ਬੀਤਦਾ ਜਾਵੇਗਾ, ਸਜ਼ਾ ਸਖਤ ਹੁੰਦੀ ਜਾਵੇਗੀ। ਤੁਸੀਂ ਇੱਕ ਤੋਂ ਬਾਅਦ ਇੱਕ ਹੋਰ ਪਾਪ ਕਮਾ ਰਹੇ ਹੋ। ਬਾਦਲ ਦਲ ਦਾ ਅਖੀਰ ਬਹੁਤ ਖਤਰਨਾਕ ਅਤੇ ਘਾਤਕ ਹੋਵੇਗਾ। ਸ਼ਹੀਦ ਭਾਈ ਦੀਪ ਸਿੰਘ ਸਿੱਧੂ ਜੀ ਕਹਿੰਦੇ ਹੁੰਦੇ ਸੀ ਕਿ ਦੁਨੀਆ ਦੇ ਮਿਹਣੇ ਭਾਵੇਂ ਲੱਖ ਲੈ ਲਿਓ, ਪਰ ਦੇਖਿਓ ਕਿਤੇ ਪੰਥ ਦਾ ਮਿਹਣਾ ਨਾ ਲੈ ਲਿਓ। ਤੁਸੀਂ ਤਾਂ ਪੰਥ ਦੇ ਲੱਖਾਂ ਹੀ ਮਿਹਣੇ ਲੈ ਲਏ ਹਨ। ਤੁਹਾਡਾ ਅੰਤ ਬਹੁਤ ਮਾੜਾ ਹੋਵੇਗਾ।